ਭਾਰਤ ਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਉਕਾਬ ਫੈਡਰੇਸ਼ਨ ਵੱਲੋਂ ਅੱਜ ਸੰਗਰੂਰ ਦੇ ਇੱਕ ਨਿੱਜੀ ਹੋਟਲ ਵਿਖੇ ਜ਼ਿਲ੍ਹਾ ਪੱਧਰੀ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਫੈਡਰੇਸ਼ਨ ਦੇ ਫਾਊਂਡਰ ਪ੍ਰਦੀਪ ਵਰਮਾ ਅਤੇ ਕੋ-ਫਾਊਂਡਰ ਸ਼੍ਰੀਮਤੀ ਰਾਜਵੀਰ ਕੌਰ ਵਰਮਾ ਨੇ ਹਾਜ਼ਰ ਮੈਂਬਰਾਂ ਨੂੰ ਸੰਬੋਧਨ ਕਰਦਿਆਂ ਸੰਸਥਾ ਵੱਲੋਂ ਕੀਤੇ ਜਾ ਰਹੇ ਲੋਕ ਭਲਾਈ ਅਤੇ ਸਮਾਜ ਭਲਾਈ ਦੇ ਕੰਮਾਂ ਬਾਰੇ ਨਾ ਕੇਵਲ ਜਾਣੂ ਕਰਵਾਇਆ ਗਿਆ, ਬਲਕਿ ਇਹਨਾਂ ਕੰਮਾਂ ਵਿੱਚ ਹੋਰ ਤੇਜ਼ੀ ਲਿਆਉਣ ਲਈ ਆਪਣੀ ਟੀਮ ਦਾ ਵਿਸਥਾਰ ਕਰਦੇ ਹੋਏ ਵੱਡੀ ਗਿਣਤੀ ਵਿੱਚ ਸੂਬੇ ਅਤੇ ਰਾਸ਼ਟਰੀ ਪੱਧਰ ਦੇ ਅਹੁਦੇਦਾਰਾਂ ਦੀ ਚੋਣ ਕਰਦੇ ਹੋਏ ਉਹਨਾਂ ਨੂੰ ਨਿਯੁਕਤੀ ਪੱਤਰ ਜਾਰੀ ਕੀਤੇ। ਇਸ ਦੌਰਾਨ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਸੰਸਥਾ ਦੇ ਫਾਊਂਡਰ ਪ੍ਰਦੀਪ ਵਰਮਾ ਅਤੇ ਕੋ-ਫਾਊਂਡਰ ਸ਼੍ਰੀਮਤੀ ਰਾਜਵੀਰ ਕੌਰ ਵਰਮਾ ਨੇ ਦੱਸਿਆ ਕਿ ਉਕਾਬ ਫੈਡਰੇਸ਼ਨ ਵਾਤਾਵਰਣ ਦੀ ਸਾਂਭ ਸੰਭਾਲ ਦੇ ਨਾਲ-ਨਾਲ ਸਮਾਜ ਭਲਾਈ ਦੇ ਲਈ ਮੈਡੀਕਲ ਕੈਂਪ, ਵਿਦਿਆਰਥੀਆਂ ਦੀ ਪੜ੍ਹਾਈ, ਲੋੜਵੰਦ ਗਰੀਬ ਅਤੇ ਅਪਾਹਜ ਲੋਕਾਂ ਦੀ ਮਦਦ, ਲਵਾਰਿਸ ਲਾਸ਼ਾਂ ਦਾ ਅੰਤਿਮ ਸੰਸਕਾਰ ਜਿਹੇ ਅਨੇਕਾਂ ਸਮਾਜ ਸੇਵੀ ਕਾਰਜਾਂ ਨੂੰ ਸਮਰਪਿਤ ਹੈ ਤੇ ਬਹੁਤ ਜਲਦ ਉਹਨਾਂ ਦੀ ਇਹ ਫੈਡਰੇਸ਼ਨ ਨਾ ਕੇਵਲ ਭਾਰਤ ਬਲਕਿ ਅੰਤਰਰਾਸ਼ਟਰੀ ਪੱਧਰ ਦੀ ਫੈਡਰੇਸ਼ਨ ਬਣਨ ਜਾ ਰਹੀ ਹੈ। ਇਸ ਮੌਕੇ ਸੰਸਥਾ ਦੇ ਫਾਊਂਡਰ ਪ੍ਰਦੀਪ ਵਰਮਾ ਨੇ ਦਿਨੋਂ ਦਿਨ ਧਰਤੀ ਹੇਠਲੇ ਪਾਣੀ ਦਾ ਪੱਧਰ ਡੂੰਘਾ ਹੋਣ ਅਤੇ ਰੁੱਖਾਂ ਨੂੰ ਅੱਗ ਲਗਾਉਣ ਦੀਆਂ ਘਟਨਾਵਾਂ ਉੱਤੇ ਚਿੰਤਾ ਪ੍ਰਗਟ ਕਰਦਿਆਂ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣੋ।
ਅੱਜ ਮੀਟਿੰਗ ਕੀਤੀ ਗਈ ਹੈ, ਕਿਸ ਮਕਸਦ ਵਾਸਤੇ ਕੀਤੀ ਹੈ ਤੁਹਾਡੀ?
ਅੱਜ ਜੀ ਜ਼ਿਲ੍ਹਾ ਸੰਗਰੂਰ ਦੇ ਵਿੱਚ ਮੀਟਿੰਗ ਆਰਗੇਨਾਈਜ਼ ਕੀਤੀ ਗਈ ਸੀ ਸਾਡੇ ਮੈਂਬਰਸ ਦੇ ਨਾਲ। ਸਾਡਾ ਫੈਡਰੇਸ਼ਨ ਆ ਉਕਾਬ ਫੈਡਰੇਸ਼ਨ, ਜਿਹਦੇ ਤਹਿਤ ਇਹ ਮੀਟਿੰਗ ਰੱਖੀ ਗਈ। ਉਕਾਬ ਫੈਡਰੇਸ਼ਨ ਇੱਕ ਸਮਾਜ ਸੇਵਾ ਦਾ ਕੰਮ ਕਰਨ ਵਾਲੀ ਫੈਡਰੇਸ਼ਨ ਆ, ਜਿਹਦੇ ਵਿੱਚ ਹਰ ਜ਼ਿਲ੍ਹੇ ਤੋਂ, ਹਰ ਸਟੇਟ ਤੋਂ ਲੋਕ ਜੁੜੇ ਹੋਏ ਨੇ ਤੇ ਸਟੇਟ ਵਾਈਜ਼ ਹੀ ਇਹ ਮੀਟਿੰਗਸ ਚੱਲ ਰਹੀਆਂ ਨੇ। ਉਹੀ ਕੜੀ ਦੇ ਵਿੱਚ ਇਹ ਮੀਟਿੰਗ ਜ਼ਿਲ੍ਹਾ ਸੰਗਰੂਰ ਦੇ ਵਿੱਚ ਰੱਖੀ ਗਈ। ਇੱਥੇ ਅਸੀਂ ਕੁਝ ਕੁ ਅਹੁਦੇਦਾਰੀਆਂ ਵੰਡੀਆਂ ਨੇ, ਜਿਹਦੇ ਵਿੱਚ ਮੇਨ ਅਹੁਦੇਦਾਰੀਆਂ, ਕੁਝ ਕੁ ਮੇਨ ਬਾਡੀ ਦੇ ਵਿੱਚ ਵੀ ਅਹੁਦੇਦਾਰੀਆਂ ਦਿੱਤੀਆਂ ਗਈਆਂ ਨੇ, ਸਟੇਟ ਲੈਵਲ ਤੇ ਅਹੁਦੇਦਾਰੀਆਂ ਦਿੱਤੀਆਂ ਗਈਆਂ ਨੇ। ਤੁਹਾਡੇ ਮੀਡੀਆ ਦੇ ਸਾਹਮਣੇ ਹੀ ਬਹੁਤ ਵਧੀਆ ਰਿਸਪੌਂਸ ਇਹ ਫੈਡਰੇਸ਼ਨ ਨੂੰ ਮਿਲ ਰਿਹਾ। ਬਹੁਤ ਸਾਰੇ ਲੋਕ ਇਹਦੇ ਵਿੱਚ ਜੁੜ ਰਹੇ ਨੇ, ਹਰ ਇੱਕ ਖੇਤਰ ਤੋਂ ਲੋਕ ਇਹਦੇ ਵਿੱਚ ਜੁੜ ਰਹੇ ਨੇ। ਅੱਜ ਮੇਨ ਅਹੁਦੇਦਾਰੀ ਪੰਜਾਬ ਪ੍ਰਧਾਨ ਲਗਾਏ ਗਏ ਨੇ ਮਿਸਟਰ ਵਿਕਾਸ ਵਰਮਾ ਜੀ, ਜੋ ਕਿ ਧੂਰੀ ਤੋਂ ਨੇ, ਇਹਨਾਂ ਨੂੰ ਦਿੱਤੀ ਗਈ ਆ ਅਹੁਦੇਦਾਰੀ ਪੰਜਾਬ ਪ੍ਰਧਾਨਗੀ ਦੀ, ਤੇ ਜਸਵਿੰਦਰ ਕੌਰ ਜੀ ਨੂੰ ਦਿੱਤੀ ਗਈ ਆ ਪੰਜਾਬ ਬਾਡੀ ਦੇ ਵਿੱਚ ਅਹੁਦੇਦਾਰੀ, ਸੁਮਨ ਜੀ ਨੂੰ ਦਿੱਤੀ ਗਈ ਆ ਅਹੁਦੇਦਾਰੀ, ਐਡਵੋਕੇਟ ਨੇ ਸਾਡੇ ਨਾਲ ਇੱਕ ਭੈਣ, ਉਹਨਾਂ ਨੂੰ ਦਿੱਤੀ ਗਈ ਆ ਅਹੁਦੇਦਾਰੀ। ਇਸੇ ਤਰੀਕੇ ਨਾਲ ਘੱਟੋ ਘੱਟ 50 ਕੁ ਅਹੁਦੇਦਾਰੀਆਂ ਅੱਜ ਵੰਡੀਆਂ ਗਈਆਂ ਨੇ, ਜੋ ਕਿ ਇਹਨਾਂ ਦੀਆਂ ਇਹ ਜ਼ਿੰਮੇਵਾਰੀਆਂ ਨੇ, ਜੋ ਹੁਣ ਇਹ ਆਪੋ ਆਪਣੀਆਂ ਟੀਮਸ ਬਣਾ ਕੇ ਸਮਾਜ ਸੇਵਾ ਦਾ ਕੰਮ ਕਰਨਗੀਆਂ। ਸਾਡੇ ਕੰਮਾਂ ਦਾ ਵੇਰਵਾ ਜੇ ਕਿਹਾ ਜਾਵੇ, ਕੰਮ ਜ਼ਿਆਦਾਤਰ ਤੁਸੀਂ ਕਹਿ ਸਕਦੇ ਹੋ ਕਿ ਜਿਵੇਂ ਕਿ ਕੁਦਰਤੀ ਸਰੋਤਿਆਂ ਦੀ ਸੰਭਾਲ ਹੋ ਗਈ, ਜਿਹਦੇ ਵਿੱਚ ਰੁੱਖ ਲਗਾਉਣਾ ਹੋ ਗਿਆ, ਜਿਹਦੇ ਵਿੱਚ ਜਾਨਵਰਾਂ ਦੀ ਸਾਂਭ ਸੰਭਾਲ ਹੋ ਗਈ, ਜਿਹਦੇ ਵਿੱਚ ਲਾਵਾਰਸ ਲੋਕ ਜੋ ਜਿਨ੍ਹਾਂ ਦਾ ਕੋਈ ਹੁੰਦਾ ਨਹੀਂ ਹੈਗਾ, ਅੱਗੇ ਪਿੱਛੇ ਨਹੀਂ ਹੁੰਦਾ, ਉਹਨਾਂ ਦੇ ਧਰਮ ਤੇ ਉਹਨਾਂ ਦੇ ਜੋ ਵੀ ਹੈਗਾ, ਜੋ ਰਿਚੁਅਲਸ ਹੁੰਦੇ ਨੇ, ਉਹਦੇ ਮੁਤਾਬਕ ਉਹਨਾਂ ਦਾ ਦਾਹ ਸੰਸਕਾਰ ਜਾਂ ਕੁਝ ਵੀ ਉਹਨਾਂ ਦੀ ਜੋ ਅੰਤਿਮ ਸੰਸਕਾਰ ਆ, ਉਹ ਸਾਡੀ ਸੰਸਥਾ ਵੱਲੋਂ ਕੀਤਾ ਜਾਇਆ ਕਰੇਗਾ। ਤੇ ਇਸੇ ਤਰੀਕੇ ਦੇ ਨਾਲ ਨਾਰੀ ਸਸ਼ਕਤੀਕਰਨ ਹੋ ਗਿਆ, ਬੇਰੋਜ਼ਗਾਰੀ ਦੇ ਫੀਲਡ ਦੇ ਵਿੱਚ ਵੀ ਸਾਡੀ ਫੈਡਰੇਸ਼ਨ ਕੰਮ ਕਰੇਗੀ। ਬਾਕੀ ਨਸ਼ੇ ਤੋਂ ਸਾਡੀ ਨੌਜਵਾਨ ਪੀੜ੍ਹੀ ਨੂੰ ਦੂਰ ਕਰਨ ਦੇ ਵਿੱਚ ਜੋ ਸਾਡੇ ਫੈਡਰੇਸ਼ਨ ਦੇ ਦੁਆਰਾ ਅਸੀਂ ਕਰ ਸਕਦੇ ਹੋਈਏ, ਅਸੀਂ ਆਪਣੇ ਲੈਵਲ ਤੇ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖੋ, ਆਪਾਂ ਮੋਸਟਲੀ ਸਰਕਾਰਾਂ ਨੂੰ ਕੋਸਦੇ ਰਹਿੰਦੇ ਹਾਂ। ਸਰਕਾਰਾਂ ਦਾ ਵੀ ਚਲੋ ਜੋ ਕੰਮ ਸਰਕਾਰਾਂ ਨੇ ਕਰਨਾ, ਸਰਕਾਰਾਂ ਨੇ ਵੀ ਕਰਨਾ, ਪਰ ਅਸੀਂ ਆਪਣੇ ਲੈਵਲ ਤੇ ਇੱਕ ਬਹੁਤ ਵੱਡਾ ਕਾਫਲਾ ਬਣਾ ਕੇ ਥੋੜਾ ਸਮਾਜ ਦੇ ਲਈ ਕੁਝ ਕਰਨਾ ਚਾਹੁੰਦੇ ਸੀ, ਇਸ ਲਈ ਇਹ ਫੈਡਰੇਸ਼ਨ ਦਾ ਗਠਨ ਕੀਤਾ ਗਿਆ ਤੇ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹਰ ਪਾਸੋਂ। ਇਹ ਫੈਡਰੇਸ਼ਨ ਨੂੰ ਹਰ ਸਟੇਟ ਤੋਂ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਜਿਵੇਂ ਸਿਰਫ ਪੰਜਾਬ ਵਿੱਚ ਹੀ ਤੁਹਾਡਾ ਫਾਊਂਡੇਸ਼ਨ ਕੰਮ ਕਰੇਗੀ, ਕਿਹੜੇ ਕਿਹੜੇ ਹੋਰ ਏਰੀਏ 'ਚ ਕੰਮ ਕਰੇਗੀ?
ਦੇਖੋ, ਇਹ ਸੰਸਥਾ, ਇਹ ਫੈਡਰੇਸ਼ਨ ਜੋ ਹੈਗੀ ਆ, ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗੀ, ਇਹ ਭਾਰਤ ਸਰਕਾਰ ਦੀ ਮਿਨਿਸਟਰੀ ਆਫ ਕਾਰਪੋਰੇਟ ਅਫੇਅਰਸ ਦੇ ਨੀਚੇ ਆ, ਜਿਹਦੇ ਵਿੱਚ 80G 12 ਸਾਰੇ ਇਹਨਾਂ ਦੇ ਸੈਕਸ਼ਨਸ ਦੇ ਅੰਡਰ ਹੈਗੀ ਆ, 8C ਵਗੈਰਾ। ਤੇ ਇਹ ਨੈਸ਼ਨਲ ਲੈਵਲ ਦੀ ਫੈਡਰੇਸ਼ਨ ਆ, ਇਹ ਨੈਸ਼ਨਲ ਲੈਵਲ ਤੇ ਹੀ ਕੰਮ ਕਰੇਗੀ। ਹੁਣ ਦੋ ਤੋਂ ਤਿੰਨ ਮੀਟਿੰਗਸ ਪੰਜਾਬ ਲੈਵਲ ਤੇ ਹੋ ਕੇ ਤੋਂ ਬਾਅਦ ਗੁਜਰਾਤ ਮੀਟਿੰਗਸ ਹੋਣੀਆਂ ਨੇ। ਗੁਜਰਾਤ ਦੇ ਵਿੱਚ ਸਾਡੀ ਟੀਮ ਬਣ ਚੁੱਕੀ ਆ, ਰਾਜਸਥਾਨ 'ਚ ਬਣ ਚੁੱਕੀ ਆ। ਇਸੇ ਤਰੀਕੇ ਦੇ ਨਾਲ ਤਕਰੀਬਨ ਤਕਰੀਬਨ ਹਰ ਸਟੇਟ ਦੇ ਵਿੱਚ ਅਸੀਂ ਅਪਰੋਚ ਕਰ ਰਹੇ ਹਾਂ ਤੇ ਸਾਡੀ ਟੀਮਸ ਬਣ ਰਹੀਆਂ ਨੇ ਤੇ ਬਹੁਤ ਜਲਦੀ ਇਹਨੂੰ ਇੰਟਰਨੈਸ਼ਨਲ ਲੈਵਲ ਤੇ ਵੀ ਸਥਾਪਿਤ ਕੀਤਾ ਜਾਏਗਾ।
ਤੁਹਾਡਾ ਨਾਮ ਕੀ ਹੈ ਤੇ ਕਿਸ ਮਕਸਦ ਵਾਸਤੇ ਸੰਸਥਾ ਬਣਾਈ ਹੈ?
ਮੇਰਾ ਨਾਮ ਪ੍ਰਦੀਪ ਵਰਮਾ ਤੇ ਜਿਹੜੀ ਆਰਗੇਨਾਈਜੇਸ਼ਨ ਹੈ ਉਕਾਬ ਫੈਡਰੇਸ਼ਨ ਹੈ ਤੇ ਇਹ ਇੰਡੀਆ ਲੈਵਲ ਤੇ ਸਥਾਪਿਤ ਕੀਤੀ ਹੈ ਤੇ ਇਨ ਫਿਊਚਰ ਇੰਟਰਨੈਸ਼ਨਲ ਲੈਵਲ ਤੇ ਵੀ ਇਹ ਸਥਾਪਿਤ ਹੋਣ ਜਾ ਰਹੀ ਹੈ। ਤੇ ਸਾਡਾ ਜਿਹੜਾ ਮੇਨ ਉਦੇਸ਼ ਹੈ ਸਮਾਜ ਸੇਵਾ ਕਰਨਾ ਤੇ ਮਨੁੱਖਤਾ ਦੀ ਸੇਵਾ ਕਰਨਾ ਹੈ ਅਤੇ ਇਸ ਦਾ ਮੇਨ ਉਦੇਸ਼ ਹੈ ਕਿ ਸਾਡਾ ਭਾਰਤ ਦੇਸ਼ ਤਰੱਕੀ ਕਰੇ।
ਕਿਸ ਤਰ੍ਹਾਂ ਦੇ ਸੰਸਥਾ ਤੁਹਾਡੇ ਕੰਮ ਕੰਮ ਕਰਕੇ ਸਹਾਇਤਾ ਤੇ ਕਰੇਗੀ ਆਮ ਪਬਲਿਕ?
ਆਮ ਪਬਲਿਕ ਦੇ ਵਿੱਚ ਤੁਸੀਂ ਲਾ ਲਓ ਕਿ ਜਿਵੇਂ ਭਰੂਣ ਹੱਤਿਆ ਨੂੰ ਰੋਕਣਾ ਜੀ, ਗਰੀਬ ਲੜਕੀਆਂ ਦੇ ਵਿਆਹ ਕਰਨੇ, ਜ਼ਰੂਰਤਮੰਦ ਜਿਹੜੇ ਪੇਸ਼ੈਂਟ ਨੇ ਉਹਨਾਂ ਦੀ ਹੈਲਪ ਕਰਨੀ ਜੀ, ਅਜੇ ਜਿਹੜੇ ਜ਼ਰੂਰਤਮੰਦ ਸਟੂਡੈਂਟਸ ਨੇ ਉਹਨਾਂ ਦੀ ਹੈਲਪ ਕਰਨੀ ਹੈ। ਅਤੇ ਨੰਬਰ 2 ਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੀ ਵਾਤਾਵਰਨ, ਜਿਹੜਾ ਇਸ ਸਮੇਂ ਬਹੁਤ ਜ਼ਰੂਰੀ ਹੈ ਜੀ, ਜਿਹੜੇ ਆਪਣੇ ਗਰੀਨਰੀ ਜ਼ਰੂਰੀ ਹੈ ਪੰਜਾਬ ਦੇ ਵਿੱਚ। ਤਾਂ ਨਵੇਂ ਨਵੇਂ ਜਿਹੜੇ ਉਹ ਸਿਸਟਮ ਆ ਰਹੇ ਨੇ ਜੀ, ਐਨਵਾਇਰਮੈਂਟ ਚੇਂਜ ਹੋ ਰਿਹਾ ਜੀ ਤੇ ਇਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਤੇ ਰੁੱਖ ਲਗਾਉਣੇ ਬਹੁਤ ਜ਼ਰੂਰੀ ਨੇ, ਐਨਵਾਇਰਮੈਂਟ ਬਚਾਉਣਾ ਬਹੁਤ ਜ਼ਰੂਰੀ ਹੈ। ਤੇ ਜਿਹੜੀ ਫਸਲ ਲੱਗਦੀ ਜਾ ਰਹੀ ਹੈ, ਜਿਹੜੀ ਹੁਣ ਝੋਨੇ ਦੀ ਫਸਲ ਲੱਗ ਰਹੀ ਹੈ, ਸਰਕਾਰ ਨੂੰ ਚਾਹੀਦਾ ਹੈ ਕਿ ਇਹਨੂੰ ਬੰਦ ਕੀਤਾ ਜਾਵੇ ਤੇ ਪਾਣੀ ਦਾ ਲੈਵਲ ਬਚਾਇਆ ਜਾਵੇ। ਉਹ ਦਿਨ ਦੂਰ ਨਹੀਂ ਜਿਸ ਦਿਨ ਇਹ ਪੰਜਾਬ ਰਾਜਸਥਾਨ ਬਣ ਜਾਣਾ, ਫਿਰ ਪੰਜਾਬ ਸਰਕਾਰ ਕਿੱਥੋਂ ਪਾਣੀ ਲਿਆ ਕੇ ਸਰੋਤਿਆਂ ਦਾ ਹੱਲ ਕਰੂਗੀ ਜੀ।
ਬਹੁਤ ਮੁਸ਼ਕਲ ਹੋ ਜਾਣਾ ਜੀ। ਫਿਰ 500 ਫੁੱਟ ਤੇ ਵੀ ਨਹੀਂ ਪਾਣੀ ਮਿਲਣਾ, 1000 ਫੁੱਟ ਤੇ ਵੀ ਨਹੀਂ ਪਾਣੀ ਮਿਲਣਾ, ਫਿਰ ਰਾਜਸਥਾਨ ਵਾਲਾ ਹਾਲ ਹੋ ਜਾਣਾ ਜੀ। ਫਿਰ ਦੇਖੀ ਜਾਣਗੇ, ਫਿਰ ਪੈਟਰੋਲ ਪੰਪ ਵਾਂਗੂ ਫਿਰ ਪਾਣੀ ਦੇ ਕੈਂਟਰਾਂ ਦੀ ਫਿਰ ਪਰਚੇਜਿੰਗ ਹੋਇਆ ਕਰੂ ਜੀ ਅੱਗੇ। ਇਹ ਤਾਂ ਹੁਣ ਸਮਾਂ ਹੈ ਜੀ, ਹੁਣ ਸਮਾਂ ਹੈ, ਹੁਣ ਸਮਾਂ ਸੋਚ ਲਵੇ ਸਰਕਾਰ ਕੀ ਕਰਨਾ ਜੀ।
ਇਹਦੇ ਬਾਰੇ ਹੋਰ ਤੁਹਾਡਾ ਕੀ ਹੋਏਗਾ? ਪਿੰਡਾਂ ਜਾ ਕੇ ਤੁਸੀਂ ਸਾਰਿਆਂ ਨੂੰ ਅਵੇਅਰਨੈਸ ਕਰੋਗੇ?
ਜ਼ਰੂਰ ਜੀ ਜ਼ਰੂਰ, ਕਿਉਂਕਿ ਇਹ ਬਹੁਤ ਜ਼ਰੂਰੀ ਹੈ ਜੀ, ਐਨਵਾਇਰਮੈਂਟ ਬਚਾਉਣਾ ਬਹੁਤ ਜ਼ਰੂਰੀ ਹੈ, ਜਿਹਦੇ ਨਾਲ ਮਨੁੱਖਤਾ ਦੀ ਸੇਵਾ ਹੋ ਸਕਦੀ ਹੈ ਜੀ। ਕਿਉਂਕਿ ਜੇ ਅੱਜ ਦੇ ਟਾਈਮ ਦੇ ਵਿੱਚ ਆਪਾਂ ਪਾਣੀ ਨੂੰ ਨਾ ਬਚਾਇਆ ਤਾਂ ਬਹੁਤ ਔਖਾ ਹੋ ਜਾਊਗਾ ਜੀ। ਕਈ ਪਿੰਡ ਤਾਂ ਬਿਨਾਂ ਪਾਣੀ ਦੇ ਹੋ ਚੁੱਕੇ ਨੇ ਜੀ। ਮਲੇਰਕੋਟਲਾ ਦੇ ਵਿੱਚ ਆਇਆ ਜੀ ਆਪਣਾ, ਇਹਦੇ ਵਿੱਚ ਮੋਹਾਲੀ ਦੇ ਕਈ ਪਿੰਡ ਆ ਗਏ ਜੀ, ਮਾਨਸਾ ਦੇ ਕਈ ਪਿੰਡ ਆ ਗਏ, ਫਤਿਹਗੜ੍ਹ ਦੇ ਵੀ ਕਈ ਪਿੰਡ ਆ ਗਏ। ਤਾਂ ਹੁਣ ਤੁਸੀਂ ਲੈਵਲ ਦੇਖ ਸਕਦੇ ਹੋ ਕਿ ਕਿੱਥੇ ਜਾ ਚੁੱਕਿਆ ਜੀ। ਤੇ ਜਿਹੜੀ ਅੱਜ ਕੱਲ੍ਹ ਅੱਗ ਲਾ ਰਹੇ ਨੇ ਜੀ ਆਹ ਗਰਮੀ ਦੇ ਮੌਸਮ ਦੇ ਵਿੱਚ ਵੀ, ਇਹਨੂੰ ਰੋਕਣਾ ਬਹੁਤ ਜ਼ਰੂਰੀ ਹੈ। ਜਿਹੜਾ ਹਰੇਵਾਈ ਦੇ ਉੱਤੇ ਅੱਗ ਲਾ ਰਿਹਾ ਜੀ, ਉਹਤੇ ਪਰਚਾ ਦਰਜ ਹੋਣਾ ਚਾਹੀਦਾ ਜੀ, ਕੋਈ ਵੀ ਰਹਿਮ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਵੀ ਇੱਕ ਤਰ੍ਹਾਂ ਦਾ ਮਤਲਬ 302 ਦਾ ਪਰਚਾ ਦਰਜ ਹੋਣਾ ਚਾਹੀਦਾ ਜੀ। ਜਿਵੇਂ ਕਤਲ ਦਾ ਮੁਕੱਦਮਾ ਹੁੰਦਾ ਹੈ, ਇਹ ਵੀ ਪੇੜਾਂ ਦਾ ਕਤਲ ਕੀਤਾ ਜਾ ਰਿਹਾ, ਦਰਖਤਾਂ ਦਾ ਕਤਲ ਕੀਤਾ ਜਾ ਰਿਹਾ ਜੀ, ਇਹ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ ਜੀ। ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਜੀ ਕਿ ਇਹ ਜਿਹੜਾ ਸਮਾਂ ਹੈ ਜੀ, ਆਪਾਂ ਨੂੰ ਰੁੱਖਾਂ ਨੂੰ ਬਚਾ ਕੇ ਵਾਤਾਵਰਨ ਨੂੰ ਬਚਾਉਣਾ ਜੀ।
ਉਕਾਬ ਫਾਊਂਡੇਸ਼ਨ ਦਾ ਮੈਂ ਪੰਜਾਬ ਪ੍ਰਧਾਨ, ਮੇਰਾ ਨਾਮ ਵਿਕਾਸ ਵਰਮਾ।
ਕਿਹੜੇ ਕਿਹੜੇ ਕਾਰਜਕਾਰੀ ਹੈ ਪੰਜਾਬ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਫਾਊਂਡੇਸ਼ਨ ਵੱਲੋਂ ਜਿਸ ਤਰ੍ਹਾਂ ਕਿ ਮੈਡੀਕਲ ਚੈੱਕਅਪ ਕੈਂਪ ਲਗਾਉਣੇ, ਲਾਵਾਰਸ ਲੋਕਾਂ ਦਾ ਸੰਸਕਾਰ ਕਰਨਾ, ਹਰਿਆਲੀ ਲਿਆਣੀ, ਬੂਟੇ ਲਗਾਉਣੇ ਤੇ ਉਹਨਾਂ ਨੂੰ ਕਿਵੇਂ ਸੰਭਾਲਣਾ ਉਹਦੇ ਬਾਰੇ ਜਾਣਕਾਰੀ, ਸਰਕਾਰ ਦੇ ਵੱਲੋਂ ਜੋ ਸਕੀਮਾਂ ਆਉਂਦੀਆਂ ਨੇ ਕੁਝ ਆਮ ਜਨਤਾ ਤੱਕ ਨਹੀਂ ਪਤਾ ਹੁੰਦਾ, ਉਹਨੂੰ ਪੂਰੀ ਨੌਲੇਜ ਨਹੀਂ ਹੁੰਦੀ, ਉਹਦੇ ਬਾਰੇ ਉਹਨਾਂ ਨੂੰ ਜਾਣਕਾਰੀ ਦੇਣੀ ਤੇ ਪਲੱਸ ਉਹਦਾ ਜੋ ਉਹਨਾਂ ਨੂੰ ਜ਼ਰੂਰਤ ਹੋਵੇ ਉਹ ਉਹਨਾਂ ਨਾਲ ਦਿਵਾਉਣਾ, ਆਪ ਜਾ ਕੇ ਅਸੀਂ ਨਾਲ ਉਹਨਾਂ ਨੂੰ ਦਫ਼ਤਰਾਂ 'ਚ ਜਾਂ ਕਿਤੇ ਵੀ ਜਾ ਕੇ ਉਹਨਾਂ ਨੂੰ ਉਹ ਕੰਮ ਮੁਹੱਈਆ ਜਾਂ ਕੋਈ ਚੀਜ਼ ਦੀ ਸਹੂਲਤ ਹੋਊਗੀ ਉਹ ਦਵਾਵਾਂਗੇ ਨਾਲ ਜਾ ਕੇ।
ਤੁਹਾਡੀ ਹੋਰ ਕੀ ਸੰਸਥਾ ਕੰਮ ਕਰੇਗੀ?
ਸਾਡੀ ਸੰਸਥਾ ਇਸ ਤੋਂ ਇਲਾਵਾ ਜਿਵੇਂ ਕਿ ਬਜ਼ੁਰਗ ਨੇ, ਉਹਨਾਂ ਦੀ ਜਿਵੇਂ ਕੋਈ ਪੈਨਸ਼ਨ ਦੀ ਜਾਂ ਕੋਈ ਮੈਡੀਸਨ ਦੀ ਜਾਂ ਕਿਸੇ ਚੀਜ਼ ਦੀ ਜ਼ਰੂਰਤ ਹੋਊਗੀ ਉਹ। ਤੇ ਸਭ ਤੋਂ ਵੱਡੀ ਗੱਲ ਜੀ ਅਸੀਂ ਜਿਹੜੀ ਕਰਨਾ ਚਾਹੁੰਦੇ ਹਾਂ ਉਹ ਹੈਗੀ ਆ ਕਿ ਹੈਂਡੀਕੈਪਟ ਲੋਕ, ਉਹਨਾਂ ਨੂੰ ਹਰ ਇੱਕ ਸਹੂਲਤ ਜਾਂ ਕੋਈ ਚੀਜ਼ ਦੀ ਜ਼ਰੂਰਤ ਹੋਊਗੀ, ਜਿਵੇਂ ਟਰਾਈਸਾਈਕਲ ਲਗਾ ਲਓ, ਫੋੜੀਆਂ ਲਗਾ ਲਓ ਜਾਂ ਕੰਨਾਂ ਦੀਆਂ ਮਸ਼ੀਨਾਂ ਲਾ ਲਓ ਜਿਨ੍ਹਾਂ ਨੂੰ ਉੱਚਾ ਸੁਣਦਾ, ਉਹਦੀ ਬਹੁਤ ਵੱਡੀ ਜ਼ਰੂਰਤ ਅਸੀਂ ਦੇਖੀ ਹੈ ਕਿ ਲੋਕਾਂ ਨੂੰ ਜ਼ਰੂਰਤ ਆ, ਉਹ ਵੀ ਅਸੀਂ ਨਾਲ ਮੁਹੱਈਆ ਕਰਵਾਵਾਂਗੇ।